ਹਾਂਜੀ ਪੰਜਾਬੀਓ, ਕਿਵੇਂ ਹੋ ਸਾਰੇ ਫਿਰ? ਖਿੱਚ ਲਓ ਤਿਆਰੀ ਫਿਰ, ਟਾਈਮ ਨਾ ਵੇਸਟ ਕਰੋ। ਤੁਹਾਡਾ ਸਮਾਂ ਹੋ ਗਿਆ ਤਿਆਰੀ ਕਰਨ ਦਾ, ਤਿਆਰੀ ਕਰੋ, ਮੌਕਾ ਸਾਂਭੋ। ਬਹੁਤ ਵਧੀਆ ਸਮਾਂ ਤੁਹਾਡੇ ਤੁਹਾਡੇ ਲਈ ਤਾਂ ਮੌਜਾਂ ਹੀ ਮੌਜਾਂ ਕਿ ਬਸ। ਟਰੈਕਟਰਾਂ ਨੂੰ ਸ਼ਿੰਗਾਰੋ ਤੇ ਝੰਡੇ ਝੁੰਡੇ ਲਾਓ, ਨਾਲੇ ਗਰਾਈਆਂ ਕਰੋ, ਠੀਕ ਹੈ? ਗਰਾਈਆਂ ਕਰਕੇ ਪੀਜੇ, ਬਰਗਰ ਤੇ ਮਠਿਆਈਆਂ, ਜਲੇਬੀਆਂ, ਡੋਸੇ, ਪਕੌੜੇ, ਪਨੀਰ ਸਭ ਦੇ ਲਈ ਤਿਆਰੀ ਕਰੋ। ਆਪਾਂ ਐਸੀ ਕੁਝ ਕਰਨ ਦੇ ਲਾਇਕ ਹੈ। ਗਵਾਂਢ 'ਚ ਕੋਈ ਭੁੱਖਾ ਮਰ ਜੇ ਨਾ, ਗਵਾਂਢ 'ਚ ਕੋਈ ਭੁੱਖਾ ਮਰ ਜੇ ਤਾਂ ਉਹਨੂੰ ਕੋਈ ਰੋਟੀ ਨਹੀਂ ਦਿੰਦਾ। ਮੁੜ ਕੇ ਕਹਿੰਦੇ ਚਰਚਾਂ ਬੰਦ ਜਾਂਦੀਆਂ, ਈਸਾਈ ਮੰਨਦੇ ਜਾਂਦੇ ਆ। ਆਪਣੇ ਕਿਸੇ ਦੀ ਆਪਾਂ ਬਾਂਹ ਫੜਨ ਜੋਗੇ ਨਹੀਂ ਇੱਦਾਂ ਗਰੀਬ ਦੀ, ਪਰ ਹਜ਼ਾਰਾਂ ਕਰੋੜ ਲੰਗਰਾਂ ਤੇ ਫੂਕ ਦਿੰਦੇ ਆ ਸਿਰਫ ਸਵਾਦਾਂ ਦੇ, ਜਿਨ੍ਹਾਂ ਨੂੰ ਜ਼ਰੂਰਤ ਨਹੀਂ ਹੁੰਦੀ ਉਹਨਾਂ ਨੂੰ ਖਵਾ ਕੇ। ਪਿੱਛੇ ਜੇ ਬਾਬੇ ਬੁੱਢੇ ਸਾਹਿਬ ਜੀ ਦਾ ਮੇਲਾ ਲੰਘਿਆ ਵਾ, ਹਜ਼ਾਰਾਂ ਕਰੋੜ ਫੂਕਤੇ ਆ। ਹੁਣ ਹੋਲਾ ਮਹੱਲਾ ਆ ਗਿਆ, ਫਿਰ ਹਜ਼ਾਰਾਂ ਕਰੋੜ ਫੂਕ ਦੇਣੇ ਆ। ਆ ਜਿਹੜਾ ਨੇ ਜਾਣਾ ਨਾ ਹੋਲੇ ਮਹੱਲੇ ਤੇ ਮੱਥਾ ਟੇਕਣ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਇਤਿਹਾਸ ਕੀ ਹੈ ਤੇ ਕਾਰਨ ਕੀ ਹੈ, ਅਸੀਂ ਜਾਣ ਕਿਉਂ ਰਹੇ ਹਾਂ। ਉਹਨਾਂ ਨੂੰ ਤੇ ਕੀ ਪਤਾ ਹੋਣਾ, ਜਿਨ੍ਹਾਂ ਨੂੰ ਗੁਰੂ ਕੀਆਂ ਲਾਡਲੀਆਂ ਫੌਜਾਂ ਕਹਿੰਦੇ, ਉਹਨਾਂ ਨੂੰ ਨਹੀਂ ਪਤਾ। ਉਹ ਲਾਲ ਰੰਗ ਲੈ ਕੇ ਭੂਤ ਬਣ ਕੇ ਆ ਜਾਂਦੇ ਆ। ਪਹਿਲੋਂ ਪਤਾ ਤਾਂ ਲੈ ਲਓਗੇ ਤੁਸੀਂ ਉੱਥੇ ਚੱਲੇ ਕਿਉਂ ਤੇ ਕਾਰਨ ਕੀ ਹੈ ਤੇ ਹੋਲੇ ਮਹੱਲੇ ਦਾ ਮਤਲਬ ਕੀ ਹੈ। ਸਿਰਫ ਲੰਗਰ ਖਾਣ, ਲੰਗਰ ਲਾਉਣ ਜੋਗੇ ਰਹਿ ਗਏ ਅਸੀਂ। ਲੰਗਰਾਂ ਨੇ ਪੱਟਤੀ ਜਖਣਾ ਸਾਰੀ, ਕੌਮ ਬਰਬਾਦ ਕਰਕੇ ਰੱਖਤੀ, ਕੌਮ ਦਾ ਹਜ਼ਾਰਾਂ ਕਰੋੜ ਰੁਪਈਆ ਬਰਬਾਦ ਕਰਕੇ ਰੱਖਤਾ, ਕਿਸੇ ਚੰਗੇ ਕੰਮ ਨਹੀਂ ਆਇਆ। ਇਹੀ ਪੈਸਾ ਹਰ ਇੱਕ ਜਗ੍ਹਾ 'ਤੇ ਸਕੂਲ ਵਧੀਆ ਖੋਲ੍ਹ ਕੇ ਕੌਮ ਦੀ ਬੱਚਿਆਂ ਨੂੰ ਐਜੂਕੇਸ਼ਨ ਦਿੱਤੀ ਜਾ ਸਕਦੀ ਸੀ, ਆਈ ਏ ਐਸ, ਆਈ ਪੀ ਐਸ ਬਣਾਇਆ ਜਾ ਸਕਦਾ ਸੀ। ਇਹੀ ਪੈਸਾ ਕਿਸੇ ਦਾ ਘਰ ਨਹੀਂ ਤੇ ਉਹਦਾ ਘਰ ਬਣਾ ਕੇ ਦਿੱਤਾ ਜਾ ਸਕਦਾ ਸੀ, ਕਿਸੇ ਦੀ ਬੱਚੀ ਦਾ ਵਿਆਹ ਕੀਤਾ ਜਾ ਸਕਦਾ ਸੀ, ਕਿਸੇ ਗਰੀਬ ਨੂੰ ਰੋਟੀ ਖਵਾਈ ਜਾ ਸਕਦੀ ਸੀ। ਕਰੋੜ ਰੁਪਏ ਦੀ ਗੱਡੀ 'ਚੋਂ ਜਾਣ ਡਿਆ ਹੁੰਦਾ ਤੇ ਉਹਨੂੰ ਰੋਕ ਕੇ ਲੰਗਰ ਖਵਾਉਂਦੇ ਆ। ਉਹ ਸ਼ਰਮ ਕਰੋ ਯਾਰ, ਲੰਗਰ ਦਾ ਕੋਈ ਮਤਲਬ ਰਹਿ ਗਿਆ, ਕੋਈ ਮਕਸਦ ਰਹਿ ਗਿਆ? ਲੰਗਰ ਦਾ ਮਤਲਬ ਭੁੱਖੇ ਨੂੰ ਰੋਟੀ ਖਵਾਉਣਾ ਸੀ, ਨਾ ਕਿ ਟੇਸਟ ਬਣਾਉਣਾ, ਨਾ ਕਿ ਜ਼ਬਰਦਸਤੀ ਮੂੰਹ 'ਚ ਠੋਸਣਾ, ਨਾ ਕਿ ਰੱਜਿਆਂ ਨੂੰ ਰਜਾਉਣਾ। ਲੰਗਰ ਜ਼ਰੂਰਤ ਲਈ ਸੀ, ਨਖਰਿਆਂ ਲਈ ਨਹੀਂ ਸੀ। ਲੰਗਰ ਜ਼ਰੂਰਤ ਲਈ ਸੀ, ਤੁਹਾਡੇ ਦਿਖਾਵਿਆਂ ਲਈ ਨਹੀਂ ਸੀ। ਉਹ ਇਹ ਪੈਸਾ ਲਾਓ ਕਿਸੇ ਚੱਜ ਦੇ ਬੰਨੇ ਕੌਮ ਦੇ ਭਵਿੱਖ ਦੇ ਲਈ ਯਾਰ, ਸੋਚੋ ਥੋੜ੍ਹਾ ਜਿਹਾ। ਇੱਕ ਤਾਂ ਉਹ ਗੜੀ ਰਿਹਾ, ਓਨੇ ਘਰ ਨਹੀਂ ਜਿੰਨੀਆਂ ਗਰਾਈਆਂ ਹੋ ਗਈਆਂ ਵਾ, ਤੇ ਤੁਸੀਂ ਸਾਰਾ ਪੈਸਾ ਵੇਸਟ ਕਰੀ ਜਾਂਦੇ ਹੋ। ਮਿਹਰਬਾਨੀ ਕਰੋ ਲੰਗਰਾਂ ਵਾਲਿਓ, ਦੋ ਦੋ ਕਿਲੋਮੀਟਰ 'ਤੇ ਲੰਗਰ ਲੱਗੇ ਹੁੰਦੇ ਆ। ਜਿਹੜਾ ਇੱਥੋਂ ਪਿੰਡ 'ਚ ਉੱਠਦਾ ਉਹਨੂੰ ਡੇਢ ਕਿਲੋਮੀਟਰ 'ਤੇ ਲੰਗਰ ਮਿਲ ਜਾਂਦਾ ਵਾ, ਲੰਗਰ 'ਚ ਬਹਿ ਜਾਓ। ਘਰੋਂ ਭੁੱਖਾ ਹੀ ਜਾਂਦਾ ਸੀ, ਇਸੇ ਕਰਕੇ ਜਾਣਾ ਵਾ, ਉੱਥੋਂ ਖਾ ਲਾਂਗੇ।
ਕੁਛ ਤਾਂ ਆਪਾਂ ਸੋਚੀਏ, ਪੈਸਾ ਇੰਨਾ ਵੇਸਟ ਨਾ ਕਰੀਏ ਇਹਨਾਂ ਕੰਮਾਂ ਤੇ। ਮਜਬੂਰੀ ਔਰ ਜ਼ਰੂਰਤ ਦੇ ਲਈ ਲੰਗਰ ਸਹੀ ਆ, ਪਰ ਟੇਸਟਾਂ ਦੇ ਲਈ ਔਰ ਜ਼ਬਰਦਸਤੀ ਲੰਗਰ ਨਹੀਂ ਹੈ। ਇਹ ਬਿਜ਼ਨਸ ਹੈ। ਦਸ ਲੱਖ ਜਮ੍ਹਾਂ ਕੀਤਾ, ਪੰਜ ਲੱਖ ਲੰਗਰ 'ਚ ਲੱਗ ਗਿਆ, ਪੰਜ ਲੱਖ ਉੱਥੋਂ ਕੋਈ ਨਾ ਕੋਈ ਦੇ ਜਾਂਦਾ ਨਾਲ। ਇਹ ਬਿਜ਼ਨਸ ਬੰਦ ਕਰੋ ਯਾਰ, ਆਪਣੇ ਪੈਸੇ ਵੇਸਟ ਨਾ ਕਰੋ, ਕਿਸੇ ਚੱਜ ਦੇ ਬੰਨੇ ਕਰੋ, ਕਿਸੇ ਬੱਚਿਆਂ ਦੀ ਐਜੂਕੇਸ਼ਨ 'ਚ ਲਾਓ, ਕੌਮ ਨੂੰ ਭਲਾ ਹੋਵੇ, ਕੌਮ ਦਾ ਕੱਲ੍ਹ ਕੌਮ ਦਾ ਭਵਿੱਖ ਸੁਧਰੇ। ਕੌਮ ਦਾ ਭਵਿੱਖ ਸਾਂਭਣ ਦੀ ਜ਼ਰੂਰਤ ਹੈ। ਸਾਰੇ ਬੱਚੇ ਈਸਾਈਆਂ ਦੇ ਸਕੂਲਾਂ 'ਚ ਪੜ੍ਹ ਰਹੇ ਆ, ਤੁਸੀਂ ਗੁਰਦੁਆਰਿਆਂ 'ਤੇ ਗੋਲਡ ਚੜ੍ਹਾ ਲਓ, ਵੱਡੇ ਵੱਡੇ ਦੀਵਾਨ ਔਰ ਲੰਗਰ ਬਣਾ ਲਓ, ਲੰਗਰ ਹਾਲ ਬਣਾ ਲਓ, ਲੰਗਰ ਲਾ ਲਓ ਅਤੇ ਬੱਚਿਆਂ ਨੇ ਸਾਰਿਆਂ ਨੇ ਈਸਾਈ ਬਣ ਜਾਣਾ। ਤੁਸੀਂ ਕਿਹਦੇ ਲਈ ਕਰਨ ਡਏ ਹੋ? ਬੱਚਿਆਂ ਨੂੰ ਤਾਂ ਨਾਨਕ ਦਾ ਪਤਾ ਹੀ ਨਹੀਂ ਹੈ, ਬੱਚਿਆਂ ਨੂੰ ਤਾਂ ਜੀ ਹਲੇਲੂਇਆ ਦਾ ਪਤਾ ਵਾ। ਫਿਰ ਕੀ ਕਰੋਗੇ ਇਹ ਸੋਨੇ ਚੜ੍ਹਾ ਕੇ ਲੋਕਾਂ ਦੇ ਲਈ? ਪਹਿਲੋਂ ਆਪਣਾ ਘਰ ਬਚਾ ਲਓ, ਬਾਅਦ 'ਚ ਸੋਨੇ ਚੜ੍ਹਾ ਲਾਂਗੇ। ਪਹਿਲੋਂ ਆਪਣੇ ਭਾਈਆਂ ਦੀ ਬਾਂਹ ਫੜ ਲਓ, ਬਾਅਦ 'ਚ ਆਹ ਜਿਹੜਾ ਬਖੇੜਾ ਕਰਨ ਡਏ ਆ, ਕਰੋੜਾਂ ਲੰਗਰਾਂ 'ਤੇ ਲਾਉਣ ਡਏ ਆ, ਬਾਅਦ 'ਚ ਲਾ ਲਾਂਗੇ। ਜ਼ਰੂਰਤ ਨੂੰ ਸਮਝੋ, ਮੌਕੇ ਦੀ ਹਾਲਾਤ ਨੂੰ, ਨਜ਼ਾਕਤ ਨੂੰ ਸਮਝੋ। ਲੋਕ ਸਾਡਾ ਹੀ ਖਾ ਕੇ ਸਾਨੂੰ ਜੁੱਤੀਆਂ ਮਾਰਨ ਡਏ ਆ ਅਤੇ ਅਸੀਂ ਪੰਪ ਜਾ ਕੇ ਤੇ ਆਪਣਾ ਪੈਸਾ ਵੇਸਟ ਕਰਨ ਡਏ ਕੌਮ ਦਾ, ਕੌਮ ਦੇ ਸੰਸਾਧਨ ਵੇਟ ਕਰਨ ਵੇਸਟ ਕਰਨ ਡਏ ਆ। ਦੇਖ ਲਓ, ਹਾਲੇ ਮੌਕਾ ਆ, ਹੋਲਾ ਮਹੱਲਾ ਆ ਗਿਆ। ਇਹਨਾਂ ਲੰਗਰਾਂ ਲੰਗਰਾਂ ਦੇ ਚੱਕਰ 'ਚ ਨਾ ਪਾਓ, ਜ਼ਿਆਦਾ ਹੁੱਲੜਬਾਜ਼ੀ ਨਾ ਕਰੋ। ਜਿਹੜਾ ਮਤਲਬ ਹੈ ਹੋਲੇ ਮਹੱਲੇ ਦਾ, ਉਹ ਸਮਝੋ, ਉਸੇ ਅਨੁਸਾਰ ਦਰਸ਼ਨ ਮੇਲਾ ਕਰੋ। ਜੰਗੀ ਤਿਆਰੀਆਂ, ਮਸ਼ਕੀ ਤਿਆਰੀਆਂ ਕਰਨ ਦੇ ਲਈ ਇਹ ਹੋਲਾ ਮਹੱਲਾ ਬਣਾਇਆ ਗਿਆ ਸੀ, ਨਾ ਕਿ ਰੰਗ ਲਾ ਕੇ ਭੂਤ ਬਣਨ ਦੇ ਲਈ ਅਤੇ ਨਾ ਹੁੱਲੜਬਾਜ਼ੀਆਂ ਕਰਨ ਦੇ ਲਈ। ਕਦੇ ਕੋਈ ਟਰੈਕਟਰ ਮਾਰ ਦਿੰਦਾ, ਕਦੇ ਕੋਈ ਟਰਾਲੀ ਪਲਟੀ ਕਰ ਦਿੰਦਾ ਉੱਥੇ। ਕਾਹਦੇ ਲਈ ਜਾਣ ਡੇ? ਆਪਣਾ ਆਪ ਦਿਖਾਉਣ ਦੇ ਲਈ।